ਆਹ ਦੇਖ ਲਓ ਥਾਰ ਵਾਲੀ ਕੁੜੀ ਦੇ ਪੁੱਠੇ ਕਾਰਨਾਮੇ। ਥਾਰ ਦੇ ਵਿੱਚ ਕਰ ਰਹੀ ਸੀ ਨਸ਼ੇ ਦਾ ਧੰਦਾ ਤੇ ਹੁਣ ਜਦੋਂ ਪੁਲਿਸ ਨੇ ਫੜੀ ਤਾਂ ਮੂੰਹ ਲੁਕੋਈ ਫਿਰਦੀ ਹੈ। ਤੁਹਾਨੂੰ ਦੱਸਦੇ ਕਿ ਤਸਵੀਰਾਂ ਖੰਨਾ ਦੀਆਂ ਨੇ, ਜਿੱਥੇ ਖੰਨਾ ਦੇ ਵਿੱਚ ਪੁਲਿਸ ਨੇ ਇੱਕ ਥਾਰ ਵਾਲੀ ਕੁੜੀ ਨੂੰ ਗ੍ਰਿਫਤਾਰ ਕੀਤਾ ਹੈ, ਜੋ ਆਪਣੀ ਥਾਰ ਦੇ ਵਿੱਚ ਨਸ਼ਾ ਸਪਲਾਈ ਕਰਦੀ ਸੀ। ਤੇ ਦੱਸਿਆ ਜਾ ਰਿਹਾ ਕਿ ਇਸ ਕੁੜੀ ਤੇ ਪਹਿਲਾਂ ਵੀ ਕਤਲ ਦਾ ਕੇਸ ਦਰਜ ਹੈ ਤੇ ਕਤਲ ਕੇਸ ਦੇ ਵਿੱਚ ਜ਼ਮਾਨਤ ਤੇ ਬਾਹਰ ਆਈ ਹੋਈ ਸੀ ਤੇ ਬਾਹਰ ਆ ਕੇ ਨਸ਼ੇ ਤਸਕਰੀ ਦਾ ਧੰਦਾ ਸ਼ੁਰੂ ਕਰਨ ਲੱਗ ਪਈ। ਤੇ ਜਦੋਂ ਪੁਲਿਸ ਨੂੰ ਇਸ ਦੀ ਸੂਚਨਾ ਮਿਲੀ ਕਿ ਇਹ ਕੁੜੀ mahindra thar ਦੇ ਵਿੱਚ ਚਿੱਟਾ ਸਪਲਾਈ ਕਰਨ ਜਾ ਰਹੀ ਹੈ, ਤਾਂ ਪੁਲਿਸ ਨੇ ਰਾਸਤੇ ਦੇ ਵਿੱਚ ਨਾਕਾ ਲਗਾ ਲਿਆ ਤੇ ਜਦੋਂ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਸਨੇ ਆਪਣੀ ਥਾਰ ਨੂੰ ਰੋਕਣ ਦੀ ਬਜਾਏ ਉੱਥੋਂ ਥਾਰ ਨੂੰ ਭਜਾ ਲਿਆ। ਤੇ ਜਦੋਂ ਇਹ ਭਜਾਣ ਲੱਗੀ ਤਾਂ ਇਸ ਦੇ ਕੋਲੋਂ ਥਾਰ ਦਾ ਸਟੀਅਰਿੰਗ ਆਊਟ ਆਫ ਕੰਟਰੋਲ ਹੋ ਗਿਆ ਤੇ ਜਿਸ ਦੇ ਨਾਲ ਥਾਰ ਦਾ ਇੱਕ ਟਾਇਰ ਖੇਤਾਂ ਦੇ ਵਿੱਚ ਜਾ ਉਤਰਿਆ ਤੇ ਜਿਸ ਦੇ ਨਾਲ ਥਾਰ ਰੁਕ ਗਈ। ਤੇ ਪੁਲਿਸ ਨੇ ਫਿਰ ਚਾਰੋਂ ਪਾਸੇ ਇਸ ਕੁੜੀ ਨੂੰ ਘੇਰ ਲਿਆ। ਤਾਂ ਜਦੋਂ ਥਾਰ ਦੀ ਚੈਕਿੰਗ ਕੀਤੀ ਤਾਂ ਡਰਾਈਵਰ ਦੀ ਸੀਟ ਤੋਂ ਹੇਠਾਂ ਵੀਹ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਹੋਇਆ ਹੈ ਤੇ ਥਾਰ ਦੇ ਡੈਸ਼ਬੋਰਡ ਦੇ ਵਿੱਚੋਂ ਵੀ ਬੱਤੀ ਹਜ਼ਾਰ ਪੰਜ ਸੌ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ ਹੈ। ਤੇ ਪੁਲਿਸ ਨੂੰ ਇਹ ਵੀ ਸ਼ੱਕ ਹੈ ਕਿ ਇਸ ਕੁੜੀ ਨੇ ਨਸ਼ੇ ਦੇ ਪੈਸੇ ਦੇ ਨਾਲ ਇਹ ਥਾਰ ਖਰੀਦੀ ਹੋਵੇਗੀ। ਤੇ ਕੁੜੀ ਨੇ ਤਿੰਨ ਦਿਨ ਪਹਿਲਾਂ ਹੀ ਇਹ ਨਵੀਂ ਥਾਰ ਖਰੀਦੀ ਸੀ ਤੇ ਜਿਸ ਦਾ ਨੰਬਰ ਅਜੇ ਟੈਂਪਰੇਰੀ ਸੀ। ਤੇ ਕੁੜੀ ਨੇ ਇਹ ਤਿੰਨ ਦਿਨ ਪਹਿਲਾਂ ਹੀ ਥਾਰ ਖਰੀਦੀ ਸੀ, ਜਿਸ ਦੇ ਵਿੱਚ ਨਸ਼ਾ ਸਪਲਾਈ ਕਰਨ ਜਾ ਰਹੀ ਸੀ।